ਸਾਡਾ ਸੰਵਿਧਾਨ ਆ, ਅਸੀਂ ਕਨਸਟੀਟਿਊਸ਼ਨ 'ਚ ਸਾਡਾ ਇਹ ਫੰਡਾਮੈਂਟਲ ਰਾਈਟ ਆ, ਅਸੀਂ ਪੀਸਫੁਲੀ ਪ੍ਰੋਟੈਸਟ ਕਰ ਸਕਦੇ ਹਾਂ, ਸਾਨੂੰ ਕੋਈ ਰੋਕ ਨਹੀਂ ਸਕਦਾ।
ਹੂੰ ਹੂੰ
ਕਿਸਾਨ ਦਿੱਲੀ ਜਾਣਾ ਚਾਹੁੰਦਾ, ਜੰਤਰ ਮੰਤਰ ਆਪਦਾ ਪੀਸਫੁਲੀ ਪ੍ਰੋਟੈਸਟ ਕਰਨਾ ਚਾਹੁੰਦਾ ਤਾਂ ਉਹਨਾਂ ਨੂੰ ਜਾਣ ਦੇਣਾ ਚਾਹੀਦਾ। ਇੱਥੇ ਬਾਰਡਰ ਫੈਂਸਿੰਗ ਕਰਕੇ, ਬੈਰੀਕੇਡਿੰਗ ਕਰਕੇ, ਕੰਡਿਆਲੀਆਂ ਤਾਰਾਂ ਲਾ ਕੇ ਇਹੋ ਜਿਹਾ ਮਾਹੌਲ ਨਹੀਂ ਬਣਾਉਣਾ ਚਾਹੀਦਾ। ਮਾਣਯੋਗ ਹਾਈ ਕੋਰਟ ਨੇ ਵੀ ਕਹਿ ਦਿੱਤਾ ਵੀ haryana ਰਾਹ ਨਹੀਂ ਰੋਕ ਸਕਦਾ ਕਨਸਟੀਟਿਊਸ਼ਨਲ ਵੇ ਨਾਲ, ਇਹ ਅਨਕਨਸਟੀਟਿਊਸ਼ਨਲ ਆ।
ਠੀਕ ਹੈ।
ਕਨਸਟੀਟਿਊਸ਼ਨ ਨੇ ਪ੍ਰੋਵੀਜ਼ਨਸ ਦਿੱਤੇ ਨੇ, ਜੇ ਕਿਸਾਨ ਧਰਨਾ ਲਾਉਣਾ ਚਾਹੁੰਦਾ ਤਾਂ ਉਹਨਾਂ ਨੂੰ ਜਾਣ ਦਿੱਤਾ ਜਾਣਾ ਚਾਹੀਦਾ।
ਹੂੰ
ਅੱਗੇ ਮਾਹੌਲ ਦੇਖੋ ਇਲੈਕਸ਼ਨ ਦਾ ਆ ਰਿਹਾ, ਠੀਕ ਆ, ਉਹਨਾਂ ਨੂੰ ਐ ਵੀ ਅਸੀਂ ਚੁੱਪ ਰਹਾਂਗੇ ਤਾਂ ਸਾਡੀ ਜਿਹੜੀ ਸ਼ਹਿਰੀ ਵੋਟ ਆ ਜਾਂ ਹੋਰ ਵੋਟ ਦਾ ਨੁਕਸਾਨ ਨਾ ਹੋਵੇ।
ਹੂੰ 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 ਹੂੰ
ਦੇਖੋ, ਇੱਕ ਹੁੰਦੀ ਆ ਹਮਾਇਤ ਕਰਨੀ, ਇੱਕ ਹੋਣਾ ਚੁੱਪ ਕਰਕੇ ਬਹਿਣਾ।
ਹੂੰ ਹੂੰ
ਕਿਉਂ ਚੁੱਪ ਕਰਕੇ ਬੈਠੇ ਨੇ?
ਹੂੰ
ਰਾਬਤਾ ਰੱਖਣ ਉਹਨਾਂ ਨੂੰ, ਟੇਬਲ ਟਾਕ ਠੀਕ ਆ ਤੁਸੀਂ ਕਰਵਾਈ, ਫਿਰ ਹੋਰ ਪ੍ਰੈਸ਼ਰਾਈਜ਼ ਕਰੋ ਵੀ ਸਾਡੀ ਇਕਨੋਮੀ ਤੇ ਪ੍ਰਭਾਵ ਪੈ ਰਿਹਾ, ਵੀ ਕਿਸਾਨ ਸੜਕਾਂ ਤੇ ਬੈਠਾ, ਵੀ ਉਹਦੇ ਨਾਲ ਜਿਹੜੇ ਹੋਰ ਸਿਸਟਮ ਜੁੜੇ ਹੋਏ ਨੇ ਵੀ ਉਹ ਅਫੈਕਟ ਹੋ ਰਹੇ ਨੇ। ਇੱਕ ਬੜੀ ਸਪਸ਼ਟ ਜੀ ਗੱਲ ਆ, ਸਰਕਾਰਾਂ ਆਉਂਦੀਆਂ ਨੇ ਜਾਂਦੀਆਂ ਨੇ, ਲੋਕ ਉਹਨੂੰ ਯਾਦ ਕਰਦੇ ਨੇ ਜਿਹੜੀ ਕਿਸੇ ਲਈ ਚੰਗਿਆਈ ਕਰਕੇ ਗਈ।
ਹੂੰ ਹੂੰ
ਸਾਡਾ ਫੰਡਾਮੈਂਟਲ ਰਾਈਟ ਆ ਪੀਸਫੁਲੀ ਪ੍ਰੋਟੈਸਟ ਕਰਨਾ, ਸਾਡਾ ਫੰਡਾਮੈਂਟਲ, ਜਿਹਨੂੰ ਆਪਾਂ ਮੌਲਿਕ ਅਧਿਕਾਰ ਕਹਿੰਦੇ ਆ, ਠੀਕ ਆ, ਉਹ ਕਰ ਸਕਦੇ ਨੇ।
ਹੂੰ ਠੀਕ ਹੈ। ਹੂੰ
ਪਰ ਜੇ ਉਹਨੂੰ ਨਜ਼ਰਅੰਦਾਜ਼ ਕਰ ਰਹੀ ਆ ਸਰਕਾਰ ਤਾਂ ਇਹ ਫਿਰ it is ਸਰਕਾਰ ਜਿਹੜੀ ਭੁਗਤੂਗੀ।
ਹੂੰ Central Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ shambhu border ਤੇ ਮੌਜੂਦ ਹਾਂ। shambhu border ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿਸਾਨ ਮਜ਼ਦੂਰ ਜਥੇਬੰਦੀਆਂ ਦੇ ਆਗੂ ਲਗਾਤਾਰ shambhu border ਤੇ ਪਹੁੰਚ ਰਹੇ ਨੇ। ਉੱਥੇ ਵੱਖੋ ਵੱਖਰੀਆਂ ਜਥੇਬੰਦੀਆਂ ਦੇ ਹੋਰ ਵੀ ਪ੍ਰੋਫੈਸ਼ਨ ਦੇ ਜਿਹੜੇ ਆਗੂ ਪਹੁੰਚ ਰਹੇ ਨੇ। ਸੋ ਵਕੀਲ ਭਾਈਚਾਰਾ ਇੱਥੇ ਪਹੁੰਚਿਆ, ਤਸਵੀਰਾਂ ਦਿਖਾਵਾਂਗੇ, ਗੱਲਬਾਤ ਵੀ ਕਰਾਂਗੇ। ਕਿਸਾਨਾਂ ਦੀ ਹਮਾਇਤ 'ਚ ਪਹੁੰਚੇ ਨੇ, ਕਰਾਂਗੇ ਗੱਲਬਾਤ। ਵਕੀਲ ਸਾਹਿਬ, ਕੀ ਨਾਮ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੈਂ ਐਡਵੋਕੇਟ ਹਰਵੀਰ ਸਿੰਘ ਅਟਵਾਲ, ਮੈਂ ਪਟਿਆਲੇ ਪ੍ਰੈਕਟਿਸ ਕਰਦਾ ਜੀ ਬਤੌਰ ਐਡਵੋਕੇਟ।
ਜੀ ਅਟਵਾਲ ਸਾਹਿਬ, ਅੱਜ ਫਿਰ ਕਿਸਾਨਾਂ ਦੀ ਹਮਾਇਤ 'ਚ ਆਏ ਹੋ?
ਜੀ ਬਿਲਕੁਲ ਸਰ, ਹਮਾਇਤ 'ਚ ਆਏ ਜੀ। ਅਸੀਂ ਪਹਿਲਾਂ ਕਿਸਾਨ ਪਰਿਵਾਰਾਂ ਨਾਲ ਤਾਲੁਕ ਰੱਖਦੇ ਹਾਂ, ਬਾਅਦ 'ਚ ਅਸੀਂ ਆਪਣੇ ਪ੍ਰੋਫੈਸ਼ਨ 'ਚ ਹਾਂ, ਬਾਅਦ 'ਚ ਅਸੀਂ ਐਡਵੋਕੇਟ ਹਾਂ।
ਜੀ। ਹੂੰ ਜੀ, ਠੀਕ ਹੈ।
ਅਸੀਂ ਕਿਸੇ ਵੀ ਸਾਡੇ ਕਿਸਾਨ ਵੀਰ ਨਾਲ ਕੋਈ ਤਸ਼ੱਦਦ ਹੁੰਦਾ, ਕੋਈ ਗਲਤ ਪਰਚੇ 'ਚ ਇਨਵੋਲਵ ਕਰਦੇ ਹਾਂ ਤਾਂ ਅਸੀਂ ਉਹਨਾਂ ਨੂੰ ਅਨਕੰਡੀਸ਼ਨਲੀ ਫੇਵਰ ਕਰਾਂਗੇ, ਪੂਰੀ ਹਮਾਇਤ ਕਰਾਂਗੇ ਜੀ, ਇੱਕ ਸੇਵਾ 'ਚ ਯੋਗਦਾਨ ਪਾਵਾਂਗੇ।
ਹੂੰ ਹੂੰ ਠੀਕ ਹੈ, ਠੀਕ ਹੈ। ਅਟਵਾਲ ਸਾਹਿਬ, ਜੇ ਲਾ ਅਨੁਸਾਰ ਗੱਲ ਕਰੀਏ, ਕਿਉਂਕਿ ਤੁਸੀਂ ਪੂਰੇ ਲਾ ਅਕੋਰਡਿੰਗ ਗੱਲ ਕਰਦੇ ਹੋ, ਕੇਸ ਲੜਦੇ ਰਹਿੰਦੇ ਹੋ, ਕੀ ਲੱਗਦਾ ਤੁਹਾਨੂੰ ਜਿਵੇਂ ਪ੍ਰੋਟੈਸਟ ਆ, ਕਿਸਾਨ ਆਪਣੀਆਂ ਮੰਗਾਂ ਪ੍ਰਤੀ ਗੱਲਬਾਤ ਕਰ ਰਹੇ ਨੇ ਤੇ ਅਥਰੂ ਗੈਸ ਦੇ ਗੋਲੇ ਹੋਰ ਬਲਾਸਟ ਬਹੁਤ ਵੱਡੇ ਵੱਡੇ ਕੀਤੇ ਗਏ, ਕਿਵੇਂ ਦੇਖਦੇ ਹੋ?
ਦੇਖੋ ਜੀ, ਜਿਹੜੀ ਸਾਡੀ ਦੇਸ਼ ਦੀ ਡੈਮੋਕ੍ਰੇਸੀ ਆ, ਇਹ ਡੈਮੋਕ੍ਰੈਟਿਕ ਸਟਰਕਚਰ ਆ, ਇੱਥੇ ਲੋਕ ਆਪਦੀ ਸਰਕਾਰ ਚੁਣਦੇ ਨੇ, 5 ਸਾਲ ਬਾਅਦ ਸਰਕਾਰ ਬਦਲਦੀ ਆ।
ਹੂੰ ਜੀ। ਹੂੰ
ਸਾਡਾ ਸੰਵਿਧਾਨ ਆ, ਅਸੀਂ ਕਨਸਟੀਟਿਊਸ਼ਨ 'ਚ ਸਾਡਾ ਇਹ ਫੰਡਾਮੈਂਟਲ ਰਾਈਟ ਆ, ਅਸੀਂ ਪੀਸਫੁਲੀ ਪ੍ਰੋਟੈਸਟ ਕਰ ਸਕਦੇ ਹਾਂ, ਸਾਨੂੰ ਕੋਈ ਰੋਕ ਨਹੀਂ ਸਕਦਾ।
ਹੂੰ ਹੂੰ ਹੂੰ
ਪਰ ਜਦੋਂ ਸਰਕਾਰਾਂ ਹੀ ਆਪਦਾ ਰੁੱਖ ਦਿਖਾਉਣ ਲੱਗ ਜਾਣ, ਕਨਸਟੀਟਿਊਸ਼ਨ ਨੂੰ ਅਨਕਨਸਟੀਟਿਊਸ਼ਨਲ ਕਰ ਦੇਣ, ਫਿਰ ਸਾਨੂੰ ਲੱਗਦਾ ਵੀ ਸਾਨੂੰ ਇਨਵੋਲਵਮੈਂਟ ਹੋਣੀ ਚਾਹੀਦੀ ਹੈ ਸਾਡੇ ਵਰਗਿਆਂ ਦੀ।
ਹੂੰ
ਫਿਰ ਸਾਨੂੰ ਸੇਵਾ ਭਾਵਨਾ ਦਿਖਦੀ ਆ, ਕਿਉਂਕਿ ਕਿਸਾਨ ਇੱਥੇ ਖੱਜਲ ਹੋ ਰਿਹਾ, ਠੀਕ ਹੈ ਜੀ।
ਠੀਕ ਹੈ। ਹੂੰ ਹੂੰ
ਉਹ ਕਿਸਾਨ ਖੇਤੀ ਕਰਦਾ, ਖੇਤੀ ਦਾ ਉਹਨੂੰ ਜਦੋਂ ਨਹੀਂ ਮੁੱਲ ਮਿਲਦਾ ਫਿਰ ਉਹ ਧਰਨਾ ਦਿੰਦਾ।
ਹੂੰ
ਤੇ ਹੁਣ ਦਿੱਲੀ ਸਰਕਾਰ ਨੂੰ ਜਾਂ ਸੈਂਟਰ ਦੀ ਸਰਕਾਰ ਨੂੰ ਜਾਂ ਇਹ ਜਿਹੜੀ ਹਰਿਆਣੇ ਦੀ ਸਰਕਾਰ ਆ, ਮੈਨੂੰ ਨਹੀਂ ਲੱਗਦਾ ਇਹਨੂੰ ਅੜਿੱਕਾ ਲਾਉਣਾ ਚਾਹੀਦਾ। ਜੇ ਕਿਸਾਨ ਦਿੱਲੀ ਜਾਣਾ ਚਾਹੁੰਦਾ, ਜੰਤਰ ਮੰਤਰ ਆਪਦਾ ਪੀਸਫੁਲੀ ਪ੍ਰੋਟੈਸਟ ਕਰਨਾ ਚਾਹੁੰਦਾ, ਤਾਂ ਉਹਨਾਂ ਨੂੰ ਜਾਣ ਦੇਣਾ ਚਾਹੀਦਾ।
ਹੂੰ
ਇੱਥੇ ਬਾਰਡਰ ਫੈਂਸਿੰਗ ਕਰਕੇ, ਬੈਰੀਕੇਡਿੰਗ ਕਰਕੇ, ਕੰਡਿਆਲੀਆਂ ਤਾਰਾਂ ਲਾ ਕੇ ਇਹੋ ਜਿਹਾ ਮਾਹੌਲ ਨਹੀਂ ਬਣਾਉਣਾ ਚਾਹੀਦਾ।
ਠੀਕ ਹੈ, ਇੱਥੇ ਜਾਣੀ ਕਿ ਸਰਕਾਰ ਇਹ ਕਾਨੂੰਨ ਦੀਆਂ ਧੱਜੀਆਂ ਉਡਾ ਰਹੀ ਹੈ, ਇਹ ਕਹਿ ਸਕਦੇ ਆਪਾਂ?
ਕਾਨੂੰਨ ਦੀਆਂ ਧੱਜੀਆਂ ਦੇਖੋ, it is judiciary to decide.
ਜੀ।
ਅਸੀਂ ਤਾਂ ਆਪਦਾ ਪੱਖ ਰੱਖ ਸਕਦੇ ਹਾਂ, ਦੂਜਾ ਕੀ ਪੱਖ ਰੱਖਦਾ ਫਿਰ ਉਹ ਜੱਜ ਆ, that is he is to decide ਵੀ ਸਰਕਾਰ ਧੱਜੀਆਂ ਉਡਾ ਰਹੀ ਆ ਜਾਂ ਧੱਜੀਆਂ 'ਚ ਰਹਿ ਰਹੀ ਆ।
ਹੂੰ ਠੀਕ ਹੈ। ਹੂੰ ਹੂੰ
ਠੀਕ ਹੈ ਜੀ, ਮਾਣਯੋਗ ਹਾਈ ਕੋਰਟ ਨੇ ਵੀ ਕਹਿ ਦਿੱਤਾ ਵੀ haryana ਰਾਹ ਨਹੀਂ ਰੋਕ ਸਕਦਾ ਕਨਸਟੀਟਿਊਸ਼ਨਲ ਵੇ ਨਾਲ, ਇਹ ਅਨਕਨਸਟੀਟਿਊਸ਼ਨਲ ਆ।
ਠੀਕ ਹੈ।
ਕਨਸਟੀਟਿਊਸ਼ਨ ਨੇ ਪ੍ਰੋਵੀਜ਼ਨਸ ਦਿੱਤੇ ਨੇ, ਜੇ ਕਿਸਾਨ ਧਰਨਾ ਲਾਉਣਾ ਚਾਹੁੰਦਾ ਤਾਂ ਉਹਨਾਂ ਨੂੰ ਜਾਣ ਦਿੱਤਾ ਜਾਣਾ ਚਾਹੀਦਾ।
ਹੂੰ ਠੀਕ ਹੈ।
ਪਰ ਹੁਣ ਇਹ ਜੋ ਮੈਨੂੰ ਜੋ ਲੱਗਦਾ ਵੀ ਪੋਲੀਟੀਕਲੀ ਜੇ ਆਪਾਂ ਸੋਚੀਏ, ਇਹ ਕਹਿੰਦੇ ਨੇ ਜੀ ਸਾਡੀ ਡਬਲ ਇੰਜਣ ਦੀ ਸਰਕਾਰ ਆ, ਵੀ ਸੈਂਟਰ 'ਚ ਮੋਦੀ ਆ, ਇੱਧਰ khattar ਆ, ਵੀ ਕਿਸਾਨ ਨੂੰ ਇੱਥੇ ਰਿਸਟ੍ਰਿਕਟ ਕਰਦੀ ਅਸੀਂ।
ਠੀਕ ਹੈ।
ਹਾਂਜੀ,
ਨਹੀਂ, ਬਾਕੀ ਜਿਵੇਂ ਦੇਖਦੇ ਆ ਬਹੁਤ ਗੱਲਾਂ ਸਾਹਮਣੇ ਆਉਂਦੀਆਂ ਨੇ, ਇੱਕ ਡਰੋਨ ਪੰਜਾਬ 'ਚ ਆ ਕੇ ਅੱਥਰੂ ਗੈਸ ਦੇ ਗੋਲੇ ਸੁੱਟਦਾ, ਉਧਰੋਂ ਪੈਰਾ ਮਿਲਟਰੀ ਫੋਰਸਸ ਨੇ ਪੰਜਾਬ 'ਚ ਐਂਟਰ ਹੋ ਕੇ ਇੱਥੇ ਕਿਸਾਨਾਂ ਵੱਲ ਵਧ ਰਹੇ ਨੇ ਲਗਾਤਾਰ। ਕੀ ਲੱਗਦਾ ਇਹ ਲਾਅ ਦੇ ਅਨੁਸਾਰ, ਕਾਨੂੰਨ ਅਨੁਸਾਰ ਗੱਲਬਾਤ ਕਰੀਏ, ਇਹ ਵੀ ਕਾਨੂੰਨ ਦੇ ਵਿਰੁੱਧ ਹੀ ਆ?
ਦੇਖੋ ਸਰ, ਇਹ ਐਡਮਿਨਿਸਟ੍ਰੇਸ਼ਨ ਆ, ਉਹਨੇ ਦੇਖਣਾ।
ਜੀ। ਹੂੰ
ਜੇ ਅੰਬਾਲਾ ਦੀ ਐਡਮਿਨਿਸਟ੍ਰੇਸ਼ਨ ਨੂੰ ਪਤਾ ਵੀ ਸਾਡੀ ਹੱਦ 'ਚ ਕੋਈ ਆ ਰਿਹਾ ਤਾਂ ਅਸੀਂ ਉਹ 'ਤੇ ਧਾਰਾ 144 ਲਾਈ ਹੋਈ ਆ ਵੀ ਉਹ 'ਤੇ ਅਸੀਂ ਪਰਚਾ ਕਰਾਂਗੇ, ਤਾਂ ਸਾਡੀ ਇੱਧਰਲੇ ਪੰਜਾਬ ਦੀ, ਸਾਡੇ ਪਟਿਆਲੇ ਜ਼ਿਲ੍ਹੇ ਦੀ ਐਡਮਿਨਿਸਟ੍ਰੇਸ਼ਨ ਨੂੰ ਵੀ ਚਾਹੀਦਾ ਵੀ ਉਹ ਸਾਡੀ ਜੇ ਲਾਈਨ 'ਚ ਆ ਰਹੇ ਨੇ, ਇੱਥੇ ਆ ਕੇ ਐਕਸ਼ਨ ਲੈ ਰਹੇ ਆ ਬਿਨਾਂ ਉਹਨਾਂ ਨੂੰ ਕੋਈ ਇਨਫੋਰਮ ਕੀਤੇ, ਤਾਂ ਸਾਡੀ ਐਡਮਿਨਿਸਟ੍ਰੇਸ਼ਨ ਨੂੰ ਚਾਹੀਦਾ ਵੀ ਕੋਈ ਸਟ੍ਰਿਕਟ ਤੋਂ ਸਟ੍ਰਿਕਟ ਉਹ ਲੈਣ, ਵੀ ਸਰਕਾਰ ਦੇ ਪੱਖ 'ਚ ਕੋਈ ਗੱਲ ਕਰਨ।
ਹੂੰ ਠੀਕ ਹੈ। ਹੂੰ ਹੂੰ ਠੀਕ ਹੈ। ਠੀਕ ਹੈ।
ਮੈਨੂੰ ਜੋ ਲੱਗਦਾ ਵੀ ਇਹ ਕਰਨਾ ਚਾਹੀਦਾ।
ਠੀਕ ਹੈ, ਜਾਣੀ ਕਿ ਪੰਜਾਬ ਸਰਕਾਰ ਜ਼ਿੰਮੇਵਾਰ ਆ, ਜਦੋਂ ਪੰਜਾਬ ਦੇ ਏਰੀਏ 'ਚ ਕੋਈ ਵੀ ਆਉਂਦਾ, ਕੋਈ ਗੱਲਬਾਤ ਹੁੰਦੀ ਆ ਤਾਂ ਪੰਜਾਬ ਸਰਕਾਰ ਨੇ ਉਹਨੂੰ ਦੇਖਣਾ।
ਨੈਚੁਰਲ ਜੀ ਗੱਲ ਆ ਸਰ। ਦੇਖੋ, ਇੱਕ ਹੁੰਦੀ ਆ ਹਮਾਇਤ ਕਰਨੀ, ਇੱਕ ਹੋਣਾ ਚੁੱਪ ਕਰਕੇ ਬਹਿਣਾ।
ਹੂੰ ਹੂੰ
ਕਿਉਂ ਚੁੱਪ ਕਰਕੇ ਬੈਠੇ ਨੇ?
ਹੂੰ
ਰਾਬਤਾ ਰੱਖਣ ਉਹਨਾਂ ਨੂੰ, ਟੇਬਲ ਟਾਕ ਠੀਕ ਆ ਤੁਸੀਂ ਕਰਵਾਈ, ਫਿਰ ਹੋਰ ਪ੍ਰੈਸ਼ਰਾਈਜ਼ ਕਰੋ ਵੀ ਸਾਡੀ ਇਕਨੋਮੀ ਤੇ ਪ੍ਰਭਾਵ ਪੈ ਰਿਹਾ, ਵੀ ਕਿਸਾਨ ਸੜਕਾਂ ਤੇ ਬੈਠਾ, ਵੀ ਉਹਦੇ ਨਾਲ ਜਿਹੜੇ ਹੋਰ ਸਿਸਟਮ ਜੁੜੇ ਹੋਏ ਨੇ ਵੀ ਉਹ ਅਫੈਕਟ ਹੋ ਰਹੇ ਨੇ।
ਹੂੰ ਹੂੰ
ਇਹ ਤਾਂ ਫਿਰ ਇੱਥੋਂ ਦੀ ਸਰਕਾਰ ਨੂੰ ਚਾਹੀਦਾ ਨਾ ਵੀ ਮੈਂ ਆਪਦੀ ਪੇਸ਼ਗੀ ਦੇਵੇ ਵੀ ਕਿਸਾਨ ਉਰੇ ਬੈਠਾ, ਜਾਂ ਤਾਂ ਕੋਈ ਮੀਡੀਅਮ ਬਣ ਕੇ ਕੋਈ ਗੱਲ ਕਰੇ, ਪਰ ਉਹਨੂੰ ਐ ਵੀ ਉਹਨਾਂ ਤੇ ਹੀ ਸਿੱਟ ਦੋ।
ਹੂੰ ਜੀ। ਠੀਕ ਹੈ।
ਮੈਨੂੰ ਜੋ ਲੱਗਦਾ ਵੀ ਸਰਕਾਰ ਇਹ ਰਵੱਈਆ ਅਪਣਾ ਰਹੀ ਹੈ, ਕਿਉਂਕਿ ਅੱਗੇ ਮਾਹੌਲ ਦੇਖੋ ਇਲੈਕਸ਼ਨ ਦਾ ਆ ਰਿਹਾ, ਠੀਕ ਆ, ਉਹਨਾਂ ਨੂੰ ਐ ਵੀ ਅਸੀਂ ਚੁੱਪ ਰਹਾਂਗੇ ਤਾਂ ਸਾਡੀ ਜਿਹੜੀ ਸ਼ਹਿਰੀ ਵੋਟ ਆ ਜਾਂ ਹੋਰ ਵੋਟ ਦਾ ਨੁਕਸਾਨ ਨਾ ਹੋਵੇ।
ਹੂੰ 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 ਠੀਕ ਹੈ, ਜਾਣੀ ਕਿ ਇਹ ਵੱਡੇ ਪ੍ਰੋਟੈਸਟ 'ਚ ਵੋਟਾਂ ਬਣਾਉਣ ਤੇ ਵੋਟਾਂ ਬਚਾਉਣ ਦਾ ਵੀ ਚੱਲ ਰਿਹਾ ਇੱਕ ਸਿਸਟਮ।
ਦੇਖੋ ਜੀ, ਇੱਕ ਬੜੀ ਸਪਸ਼ਟ ਜੀ ਗੱਲ ਆ, ਸਰਕਾਰਾਂ ਆਉਂਦੀਆਂ ਨੇ ਜਾਂਦੀਆਂ ਨੇ, ਲੋਕ ਉਹਨੂੰ ਯਾਦ ਕਰਦੇ ਨੇ ਜਿਹੜੀ ਕਿਸੇ ਲਈ ਚੰਗਿਆਈ ਕਰਕੇ ਗਈ ਹੋਵੇ, ਠੀਕ ਆ, ਕਿਉਂਕਿ ਚਿਹਰੇ ਬਦਲਦੇ ਨੇ, ਸਰਕਾਰ ਤਾਂ ਸਰਕਾਰ ਹੀ ਰਹਿਣੀ ਹੁੰਦੀ ਆ, ਠੀਕ ਆ।
ਹੂੰ ਹੂੰ
ਪਾਰਟੀਆਂ ਹੋਰ ਹੋ ਜਾਂਦੀਆਂ ਨੇ, ਸਭ ਕੁਝ ਹੋਰ ਹੋ ਜਾਂਦਾ। ਬੜੀ ਜਾਇਜ਼ ਜਿਹੀਆਂ ਮੰਗਾਂ ਨੇ ਕਿਸਾਨਾਂ ਦੀਆਂ, ਮੰਨ ਲੈਣੀਆਂ ਚਾਹੀਦੀਆਂ ਨੇ।
ਠੀਕ ਹੈ।
ਇਹ ਜਿਹੜਾ ਹੁਣ ਦੌਰ ਚੱਲ ਰਿਹਾ ਬਹੁਤ ਸੈਂਸੀਬਲ ਆ, ਇਹਨਾਂ ਨੂੰ ਬੜਾ ਟੈਕਟਫੁਲੀ, ਬੜਾ ਟੈਕਨੀਕਲੀ ਇਹਨੂੰ ਟੈਕਟ ਕਰਨਾ ਚਾਹੀਦਾ, ਠੀਕ ਆ।
ਠੀਕ ਹੈ।
ਜੇ ਇਹਨੂੰ ਮੰਨ ਜਾਣ ਸਰਕਾਰ ਕਿਸਾਨਾਂ ਦੇ ਫੇਵਰ 'ਚ ਤਾਂ ਜੈ ਜੈਕਾਰ ਹੈ ਜੀ, ਨਹੀਂ ਮੰਨਣਗੇ ਫਿਰ ਭੁਗਤਣਗੇ।
ਬਿਲਕੁਲ, ਕਿਸਾਨਾਂ ਨੇ ਰਿਟ ਵੀ ਦਾਇਰ ਕੀਤੀ ਹਾਈ ਕੋਰਟ 'ਚ, ਉਸ ਤੋਂ ਬਾਅਦ ਝਾੜ ਵੀ ਹਾਈ ਕੋਰਟ ਨੇ ਕਿਤੇ ਨਾ ਕਿਤੇ ਪਾਈ ਆ haryana ਸਰਕਾਰ ਨੂੰ ਵੀ ਤੁਸੀਂ ਕੀ ਕਰ ਰਹੇ ਹੋ, ਕਿਵੇਂ ਦਾ ਵਿਵਹਾਰ ਕਰ ਰਹੇ ਹੋ, ਕੀ ਗੱਲਬਾਤ ਆ। ਉਹ ਰਿਟ ਦੀ ਝਾੜ ਦੇ ਬਾਵਜੂਦ ਵੀ haryana ਸਰਕਾਰ ਆ ਜਿਹੜੀ ਉਹ ਕਾਰਵਾਈ ਲਗਾਤਾਰ ਜਾਰੀ ਰੱਖਦੀ ਹੈ।
ਦੇਖੋ ਜੀ, ਹੁਣ ਜਿਹੜੇ ਅਸੀਂ ਪਹਿਰਾਵੇ 'ਚ ਹਾਂ, ਅਸੀਂ ਤਾਂ ਸਾਡੇ ਲਈ ਕਨਸਟੀਟਿਊਸ਼ਨ ਹੀ ਸਾਰਾ ਕੁਝ ਆ, ਜੋ ਉਹਦੇ 'ਚ ਪ੍ਰੋਵੀਜ਼ਨ ਦਿੱਤੇ ਗਏ ਨੇ ਅਸੀਂ ਉਹਦੀ ਪਾਲਣਾ ਕਰਾਂਗੇ। ਪਰ ਹੁਣ ਜੇ ਸਰਕਾਰਾਂ ਹੀ ਇਹੀ ਰੁੱਖ ਅਪਣਾ ਲੈਣ ਵੀ ਅਸੀਂ ਸੰਵਿਧਾਨ ਦੇ ਹਿਸਾਬ ਨਾਲ ਵੀ ਨਹੀਂ ਚੱਲਣਾ, ਤਾਂ ਕੋਈ ਨਹੀਂ, ਫਿਰ ਇਹ ਜਮਹੂਰੀਅਤ ਹੈ ਜੀ, ਡੈਮੋਕ੍ਰੇਸੀ ਆ। ਜੇ ਅੱਜ ਇਹ ਖੱਜਲ ਹੋ ਰਹੀ ਆ ਤਾਂ ਇਹ ਖੱਜਲ ਕਰ ਵੀ ਸਕਦੀ ਆ।
ਠੀਕ ਹੈ।
ਹਾਂ, ਮਤਲਬ ਜੇ ਇਹਨੂੰ ਆਪਾਂ ਜਿਹਨੂੰ ਕਹਿੰਦੇ ਟਿਟ ਫॉर ਟੈਟ, ਇਹ ਸਮਾਂ ਸਮਾਂ ਬਲਵਾਨ ਆ।
ਠੀਕ ਹੈ, ਯਾਨੀ ਕਿ ਪ੍ਰੋਟੈਸਟ ਕਰਨ ਦਾ ਹੱਕ ਬਣਦਾ, ਮੰਗਾਂ ਸੁਣਨ ਦਾ ਹੱਕ ਬਣਦਾ, ਸਰਕਾਰਾਂ ਦੇ ਕੰਮ ਤਾਂ ਇਹੀ ਹੁੰਦੇ ਨੇ।
ਹਾਂਜੀ, ਬਿਲਕੁਲ ਸਰ, ਬਿਲਕੁਲ।
ਜੀ।
ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਸੰਵਿਧਾਨ 'ਚ ਪ੍ਰੋਵੀਜ਼ਨ ਆ, ਸਾਡਾ ਫੰਡਾਮੈਂਟਲ ਰਾਈਟ ਆ ਪੀਸਫੁਲੀ ਪ੍ਰੋਟੈਸਟ ਕਰਨਾ, ਸਾਡਾ ਫੰਡਾਮੈਂਟਲ, ਜਿਹਨੂੰ ਆਪਾਂ ਮੌਲਿਕ ਅਧਿਕਾਰ ਕਹਿੰਦੇ ਆ, ਠੀਕ ਆ, ਕਰ ਸਕਦੇ ਨੇ।
ਠੀਕ ਹੈ।
ਪਰ ਜੇ ਉਹਨੂੰ ਨਜ਼ਰਅੰਦਾਜ਼ ਕਰ ਰਹੀ ਆ ਸਰਕਾਰ ਤਾਂ ਇਹ ਫਿਰ it is ਸਰਕਾਰ ਜਿਹੜੀ ਭੁਗਤੂਗੀ, ਠੀਕ ਹੈ ਨਾ ਜੀ?
ਠੀਕ ਹੈ, ਬਿਲਕੁਲ ਜੀ।
ਹਾਂਜੀ।
ਸੋ ਵਕੀਲ ਭਾਈਚਾਰਾ shambhu border ਤੇ ਪਹੁੰਚਿਆ, ਕਿਸਾਨਾਂ ਦੀ ਹਮਾਇਤ 'ਚ ਪਹੁੰਚਿਆ। ਸੋ ਗੱਲਬਾਤ ਵੀ ਕੀਤੀ ਆ ਕਿ ਐਡਵੋਕੇਟ ਅਟਵਾਲ ਜੀ ਸਾਡੇ ਨਾਲ ਮੌਜੂਦ ਸਨ, ਜੋ ਕਹਿੰਦੇ ਨੇ ਕਿ ਜੇ ਗੱਲਬਾਤ ਕਰੀਏ ਤਾਂ ਪ੍ਰੋਟੈਸਟ ਕਰਨ ਦਾ ਹੱਕ ਹਰ ਨੂੰ ਆ, ਸਰਕਾਰਾਂ ਅੱਗੇ ਮੰਗਾਂ ਰੱਖਣ ਦਾ ਹੱਕ ਹਰ ਦੇਸ਼ ਵਾਸੀ ਨੂੰ ਆ, ਕਿ ਉਹ ਹੱਕ ਨੂੰ ਕਿਉਂ ਦਬਾਇਆ ਜਾ ਰਿਹਾ। ਇੱਥੋਂ ਤੱਕ ਕਹਿ ਰਹੇ ਨੇ ਕਿ ਸਰਕਾਰ ਇੱਥੇ ਧੱਕੇਸ਼ਾਹੀ ਕਰ ਰਹੀ ਆ। ਜੋ ਕਿਸਾਨਾਂ ਦੀਆਂ ਮੰਗਾਂ ਨੇ ਉਹ ਮੰਗਾਂ ਸੁਣੀਆਂ ਜਾਣ, ਉਹਨਾਂ ਤੇ ਵਿਚਾਰ ਵਟਾਂਦਰਾ ਹੋਵੇ ਅਤੇ ਉਹ ਮੰਨੀਆਂ ਜਾਣ, ਕਿਉਂਕਿ ਦੇਸ਼ ਦੇ ਲੋਕ ਨੇ। ਜੇ ਇੱਕ ਦੇਸ਼ ਦੇ ਲੋਕਾਂ ਨਾਲ ਹੀ ਇਸ ਤਰ੍ਹਾਂ ਦਾ ਵਿਵਹਾਰ ਕੇਂਦਰ ਸਰਕਾਰ ਵੱਲੋਂ ਕੀਤਾ ਜਾ ਰਿਹਾ, ਉਹਦੀ ਨਿਖੇਧੀ ਕਰਨੀ ਬਣਦੀ ਹੈ, ਇੱਥੋਂ ਤੱਕ ਵਕੀਲ ਭਾਈਚਾਰੇ ਨੇ ਕਿਹਾ। ਆਕਾਸ਼ ਮਾਹੀ ਨਾਲ Amandeep Singh Majha, Central Punjab TV, Shambhu border.